ਲੰਗੜੀ।
ਇਹਨੂੰ ਤਾਂ ਫੜ ਲਓ ਫਿਰ, ਮੂੰਹ ਫੜ ਦੇ ਵੀ ਨਾ ਭਾਜੂਗੀ ਇਹ।
ਛੱਡ ਦੇ, ਛੱਡ ਦੇ, ਛੱਡ ਦੇ, ਕਿਤੇ ਨਹੀਂ ਲੰਗੜੀ।
ਲੰਗੜੀ ਦਾ ਤੇ ਲੋਹ ਆਇਆ ਲਾਉਣੀ ਯਾਰੀ, ਹੁਣ ਇਹਨੂੰ ਹੋਇਆ ਕੀ ਹੈ? ਫੜੀ ਯਾਰ।
ਹੌਲੀ ਹੌਲੀ ਇਹ ਬਣ ਜੂ ਤਾਂ ਮਹੀਨੇ 2 ਮਹੀਨੇ ਤਿਆਰ।
ਲੈ ਆ ਗਈ।
ਕਿੱਥੋਂ ਹੀ ਆ ਗਏ? ਇਹਦਾ ਕੀ ਹੋਇਆ ਤਾਂ ਹੋ ਜੂ।
ਹਾਂ, ਇਹ ਤਾਂ ਆਪਦਾ ਜਦੋਂ ਦੇਖ ਲਾ ਪੱਟ
ਟੁੱਟਿਆ ਨਾ ਹੋਵੇ ਯਾਰ, ਲਾਉਂਦੀ ਆ, ਟੁੱਟਿਆ ਨਹੀਂ ਯਾਰ।
ਬਾਈ ਯਾਰ, ਲਾਉਂਦੀ ਜਾਣ ਇਹਦੇ ਚ ਕਿਹੜਾ ਕੋਈ।
ਖੜ ਜਾ ਫੜੀ, ਮੈਂ ਦੇਖ ਲਾਂ ਚੈੱਕ ਕਰਕੇ।
ਹਾਂ, ਦੇਖ ਲਾ ਹੁਣ ਇਹਦੇ ਚ ਮਾੜਾ ਮੋਟਾ ਪੀੜ ਤੇ ਲੱਗਦੀ ਆਪਣੇ ਚ ਲੱਗ ਜੇ ਤਾਂ ਲਾਉਂਦੀ ਯਾਰੀ ਡਾਲੇ ਚ
ਓਏ ਕੋਈ ਨਹੀਂ, ਉਹਨੂੰ ਨਹੀਂ ਪਤਾ ਵਿਚਾਰੇ ਨੂੰ ਜਾਣ ਨੂੰ, ਆਪਾਂ ਤਾਂ ਪੱਕੇ ਆ।
ਜਮਾਂ ਜੇ ਮਾੜੀ ਮੋਟੀ ਵੀ ਹੁੰਦੀ ਫਿਰ ਤਾਂ ਪਤਾ ਦਿੰਦੇ।
ਠੀਕ ਹੈ,
ਮਰੋੜੀ ਜੀ ਆ ਗਈ ਇੱਥੇ ਇੱਥੇ।
ਪਾਣੀ ਪਾ ਦੂਗਾ 2 ਦਿਨ ਠੰਡਾ, ਪੱਟੀ ਬੰਨ ਕੇ।
ਉਹੀ ਪੁੱਛ ਲਾ, ਆ ਪੁੱਛ ਲਾ ਯਾਰ, ਉਹ ਪੁੱਛ ਲਾ, ਦੂਜੀ ਪੁੱਛ ਲਾ।
ਖੜ ਜਾ,
ਜਮਾਂ ਸਾਰੇ ਪੱਖੋਂ ਸਹੀ।
ਖੜ ਜਾ ਵੀ ਖੜੀ। ਥਣ ਥਣ ਵੀ ਉਹਨਾਂ ਨੂੰ ਕੀ ਪਤਾ ਜਾਣਾ ਨੂੰ, ਕਿਤੇ ਜੁੜਤ ਹੋਣ ਦੋ ਦੋ ਥਣ।
ਹੋਰ ਕੋਈ ਨਾ ਰੇਹੜੀ ਵਾਲੇ ਵੀ ਖੇਚਲ ਪੱਲੇ ਹੋਣੇ
ਠੀਕ ਆ, ਚੀਜ਼ ਤੇ ਅਗਲਾ ਪੈਸੇ ਲਾਉਂਦਾ ਤਾਂ ਵਧੀਆ ਹੀ ਲਊਗਾ ਜੀ, ਖੀਰੀ ਮੇਮਣੀ ਹੈ। ਆਹੀ ਪੁੱਛਾਂ ਓਏ, ਇਹਦੇ ਦੱਸ ਕਿੰਨੇ ਰੁਪਈਏ ਨੇ?
ਯਾਰ। ਇਹਨਾਂ ਦਾ ਜਿੰਨੇ ਲੈਣੇ ਉਹਨੇ ਦੱਸੀ, ਮਾਲੀਆਂ ਪਕਾਈਆਂ ਨਾ ਕਰਾਈ। 9000 ਦੀ ਆਖੀ ਆਪਾਂ ਨੂੰ
ਫਿਰ ਉਹ ਤਾਂ ਬਹੁਤ ਥੱਲੇ ਫਿਰਦਾ ਹੈ।
ਆ। ਇਹਨਾਂ ਨੂੰ ਮੈਂ ਦੱਸਤੀ ਗੱਲ ਸਾਰੀ ਫਿਰ।
ਇਹਨਾਂ ਦਾ ਭਾਈ ਦਾ ਤੀ ਖੜਾਈ ਮੈਂ ਮਸਾਂ ਬ੍ਰੇਕ ਲਾ ਕੇ।
ਬਹੁਤ ਯਾਰ ਚੀਜ਼ ਤੇ ਫਿਰ ਰਾਜੂ ਜੀ, ਚੀਜ਼ ਤੇ ਮਿਲੂਗੀ, ਭਗਾਈ ਨਾਲ ਹੀ ਮਿਲੂਗੀ।
ਮੈਂ ਯਾਰ ਅਗਲੇ ਨਾਲ ਪਕਾਈ ਕਰਦਾ, ਮੁੱਲ ਤਾਂ ਲਾ। ਤੂੰ ਕੋਈ ਗੱਲ ਕਰ ਦੇਣ ਲੈਣ ਵਾਲੀ।
ਕੀ ਪਤਾ ਉਹ ਵੀ ਦੱਸਣ ਕੋਈ ਸਾਈ ਸੂਈ ਕਰਕੇ ਗੱਲ ਕਰ।
ਉਹ ਤਾਂ ਕਹਿੰਦੇ 4500 ਤੋਂ ਉੱਤੇ ਅਸੀਂ ਲੈ ਨਹੀਂ ਸਕਦੇ।
ਚੱਲ ਫੇਰ
ਮੈਂ ਦੱਸਤੀ ਉਹਨਾਂ ਦੀ ਤਾਂ ਤੈਨੂੰ ਜਿਹੜੀ ਮੈਨੂੰ ਗੱਲ ਕਹੀ ਹੈ। ਤੂੰ ਮੈਨੂੰ ਦੱਸ ਵੀ ਕੈ ਰੁਪਈਆਂ ਦੀ ਦੇਣੀ ਹੈ ਜਾਇਜ਼।
ਬਾਲੇ, ਹਾਂ, ਬਾਹਲੇ ਉੱਚੇ ਲੱਗ ਗਏ ਪੈਸੇ ਰਾਜੂ। ਪਾਠੀ ਵੀ ਵੇਖ ਵੀਰੇ ਯਾਰ,
ਯਾਰ ਕਿਸੇ ਦਾ ਕੀ ਹੈ, ਕੁਛ ਲਾਵੇ ਅਗਲੇ ਦੀ ਮਰਜ਼ੀ।
ਕੁਛ ਵੀ ਲਾ।
ਉਹ ਅਗਲੇ ਨੇ ਆਪਦਾ ਪੁਗਦਾ ਲਾਤਾ ਹੋਊ
ਤੂੰ ਬੋਲ ਬੋਲ ਬੋਲ, ਕੀ ਹੋ ਗਿਆ?
ਹੈ।
ਨਹੀਂ, ਕੋਈ ਨਹੀਂ ਫਿਰ।
ਫਿਰ ਤੂੰ ਵੀ ਕੋਈ ਪਤਾ ਤਾਂ ਲੱਗੇ।
ਨਹੀਂ ਨਹੀਂ ਨਹੀਂ। ਉਹ ਯਾਰ ਮੈਂ ਤਾਂ 9 ਦੀ ਆਖੀ ਆ ਰਾਜੂ ਯਾਰ,
ਨੌ ਤਾਂ ਮੰਗੀ ਜਾਂਦੇ।
ਤੇ ਲੈ ਹੁਣ 4500 ਦੀ ਆ ਪੱਠ ਯਾਰ ਵੀਰੇ।
ਫਿਰ ਮੈਂ ਤਾਂ ਨਹੀਂ ਕਿਹਾ, ਉਹਨਾਂ ਨੇ ਕਿਹਾ।
ਉਹਨਾਂ ਨੇ ਤਾਂ ਭਲਾ ਉਹਦਾ ਆਖਣਗੇ ਤਿੰਨ ਦੀ ਆ, ਜਿੰਨੇ ਦੀ ਚੀਜ਼ ਆ ਉਹਨਾਂ ਦੀ ਮੁੱਕਣੀ ਹੈ ਕਿ ਨਹੀਂ?
ਜਾ ਜਾ ਜਾ, ਲਾ ਲਓ ਯਾਰ।
ਹਾਂ,
ਫਿਰ ਤੂੰ ਵੀ ਦੱਸ ਵੀ ਇਹਦੀ ਦੇਣੀ ਹੈ।
ਉਹ ਵੀ ਥੱਲੇ ਆਊਗਾ, ਤੂੰ ਵੀ ਲਾ।
200 ਘੱਟ। ਹਾਂ ਯਾਰ, ਚੱਲ ਮੈਂ ਆਖ ਤਾਂ 9 ਦੀ ਲੈ ਜਾਣਾ।
ਕਿੰਨੇ ਦੀ?
200 ਘੱਟ 9 ਦੀ।
ਤੂੰ ਸੱਤ ਹੀ ਹੋਰ ਲੈ ਲਿਆ 200।
ਉਹ 2-400 ਨਾਲ ਥੋੜੀ ਯਾਰ ਬਾਈ ਯਾਰ, ਜਿੰਨੇ ਚੀਜ਼
ਚੱਲ ਤੂੰ ਰਾਜੂ ਮੁਕਾ ਦੇ ਯਾਰ।
ਪੰਜ ਦੀ ਦਿੰਨਾ?
ਨਹੀਂ ਦੇਣੀ।
ਫਿਰ ਹੋਰ ਕਸਰ ਰਹੀ?
ਨਹੀਂ ਨਹੀਂ
5.5 ਦੀ ਦਿੰਨਾ?
ਨਾ ਨਾ ਨਾ।
ਲਓ ਬਈ, ਛੱਡ ਦਈਏ ਫਿਰ।
ਬਾਈ ਪੱਠ ਏਡੀ ਚੰਗੀ ਕਿਵੇਂ ਮਿਲ ਜੂ ਯਾਰ? ਪੂਛੜ ਪਾਛੜ ਵੇ, ਵੇਲ ਬੂਲ ਦੀ ਲੰਮੀ ਆ ਵੀਰੇ ਯਾਰ।
ਉਹ ਦੇ ਦੇ ਯਾਰ ਰਾਜੂ, ਸੌਦਾ ਯਾਰ, ਦੇ ਦੇ ਬਾਈ।
ਏਸੀ ਲੈ ਆਊਗਾ ਯਾਰ। 5.5 ਦੀ ਪੱਠ ਮਿਲੂ ਯਾਰ।
5.5 ਲਾ ਤਾਂ ਥੋੜਾ ਹੈ।
ਤੇ ਤੂੰ ਕੀ ਬੱਬੂ ਕੀ ਕਹਦਾ?
ਤਾਂ ਜੱਗੇ ਕਰਾ।
ਜੱਗੀ ਆ ਯਾਰ ਵਿੱਚ।
ਕੀ ਕਹਦਾ ਤੂੰ? 9000। ਤੂੰ ਕੀ ਕਹਦਾ? 9000 ਯਾਰ ਜੇ ਲੈ ਕੇ ਜਾਣੀ ਹੈ ਵੀਰੇ, ਹੁਣ ਪੁੱਛ ਲੈ 8.5 ਦੀ ਰਾਜੂ।
ਕਹਿੰਦੇ 9000 ਨੂੰ
ਤੂੰ 5.5 ਕਿਆ?
ਹਾਂ, ਪਾਰਟੀ ਵੀ ਚੰਗੀ ਹੈ।
6 ਦੀ ਕਹਿ ਦਈਏ।
ਨਹੀਂ ਨਹੀਂ ਨਹੀਂ,
ਜਾਂ 6 ਦੀ ਹੋ ਗਈ ਦੁਬਾਰਾ।
ਉਹ ਨਹੀਂ ਬਈ, ਉਹ ਨਹੀਂ ਯਾਰ, ਉਹ ਪੈਸੇ ਲੱਗੇ ਆ ਯਾਰ, ਸਿਮਣਾ ਤਾਂ ਨਹੀਂ ਚੀਜ਼ ਹੈਗੀ ਬਾਈ।
ਜਾਂ ਹੋ ਗਈ 6 ਦੀ। ਓਏ ਛੱਡ ਦੇ ਹੁਣ, ਕੀ ਸਿਮਣਾ ਲਾਇਆ ਤੂੰ ਇੱਥੇ। ਜਾਂ ਹੋ ਗਈ, ਜਾਂ ਫੜ।
ਲੈ ਸਿਮਣੇ ਨੂੰ ਕੀ ਹੈ, ਚੀਜ਼ ਤੇ ਹੈਗੀ ਨਾ ਚੰਗੀ ਬਾਈ।
ਰੁਪਈਏ ਦਿਓ।
ਦੇ ਰੁਪਈਆ ਮੁੰਡਾ ਲਿਆ।
ਹਾਂ, ਨਹੀਂ ਹੋਣੀ ਨਹੀਂ ਬਾਈ ਯਾਰ,
ਕਿਉਂ?
ਇੱਜ਼ਤ ਕਰਨੀ ਆ ਬੰਦਿਆਂ ਦੀ ਨਹੀਂ ਵਟਵਾ।
ਉਹ ਪੱਟ ਚੰਗੀ ਹੈ ਵੀਰੇ।
ਉਹ ਤੂੰ ਪੈਸੇ ਕੱਢ ਯਾਰ, ਹੋ ਗਿਆ ਮਰੀ ਜਾਂਦਾ।
ਹਾਂ, ਸੌਦਾ ਤਾਂ ਹੋ ਜੂਗਾ, ਹੋਏ ਨਾਲ ਹੀ ਹੋਊਗਾ ਨਾ।
ਉਹ ਮੇਰਾ ਭਰਾ ਖੜਾ, ਮੈਂ ਚੱਲ ਇੱਜ਼ਤ ਕਰਦਾ।
ਓਏ ਬਾਜਵਾ ਪਰੇ ਭੱਜ ਗਿਆ
ਇਕੱਠੇ ਰਹੇ ਆ ਅਸੀਂ ਪਾਕਿਸਤਾਨ ਦੋਨੇ ਕਿ ਨਹੀਂ?
ਤੇ ਤੂੰ ਤੇਰੇ ਬਣਾ ਕਿੱਥੇ
ਆਪਣੇ ਵਡੇਰੂ ਰਹੇ ਨੇ।
ਚੱਲ ਆਪਾਂ ਵੀ ਹੋਵਾਂਗੇ ਵਿੱਚ।
ਤੂੰ ਤਾਂ ਉਦੋਂ ਢਿੱਡ 'ਚ ਤੀ।
ਓਏ।
ਹੋਰ ਕਿਹੜੇ ਰਹੇ?
ਕਿਵੇਂ ਬਾਜਵਾ ਜਾ ਲੈ।
ਉਹ ਭੈਣ ਚੋ ਸੇਢੇ ਵਾਲੇ ਹੁੰਦੀ ਤੇ 12,000 ਦੀ।
ਆਪਾਂ ਐਵੇਂ ਝੂਠ ਬੋਲੀਏ, ਢਿੱਡ 'ਚ ਹੋਵਾਂਗੇ ਆਪਾਂ ਤਾਂ।
ਨਹੀਂ, ਵਡੇਰੇ ਤਾਂ ਰਹੇ ਆਪਣੇ
ਵਡੇਰੇ ਰਹੇ ਨੇ ਆਪਣੇ।
ਰਹੇ ਨੇ। ਹਾਂ ਜਾ।
ਕੋਈ ਨਹੀਂ, ਉਹ ਤਾਂ ਕਰਵਾ ਦਿਆਂਗੇ, ਸੌਦਾ ਕਰ ਲਓ ਗੂਗਲ ਪੇ
ਲਓ ਜੀ,
ਓਏ ਪੱਟ ਦੇ ਦਿਓ ਭਰਾਵਾ।
ਕਰ। ਉਹ ਯਾਰ 8.5 ਦੀ ਰਾਜੂ ਲੈ ਜਾਓ ਪੱਠ ਵੀਰੇ, ਜੇ ਲੈ।
ਹੋਰ ਕਸਰ ਕੀ ਰਹਿ ਗਈ? ਛੀਏ ਨੇ ਲਾਇਆ, ਦੇਣੀ ਨਹੀਂ।
ਹਾਂ, ਦੇਣੀ ਨਹੀਂ ਵੀਰੇ। ਆ ਪੱਕੇ ਪੈ।
ਸਹੁੰ ਖਾ ਲਈ ਤੈਂ। ਉਹ ਗਰੀਬ ਆਦਮੀ ਪਹਿਲੀ ਵਾਰ ਵਿਚਾਰਾ।
ਉਹ ਮੈਂ ਯਾਰ ਉਹ ਗਰੀਬ ਕਿੱਧਰੋਂ ਆ ਭਾ ਜੋ ਸਿਵਣੇ ਦੀਆਂ ਤਾਂ ਨੱਤੀਆਂ ਪਾਈ ਫਿਰਦਾ ਯਾਰ।
ਉਹ ਊਂ ਨਾ ਲਟਾ ਦੀ, ਊਂ ਨਾ ਲਟਾ ਦੀ ਕਿਸੇ ਨੂੰ, ਕਿਤੇ ਮੁੰਡੇ ਦੇ ਕੰਨ ਵਢਾ ਦੇ।
ਹਾਂ, ਉਹ ਵੇ
ਵਢਾ ਦੇ।
ਪਤਾ ਬਣਾਉਟੂ ਨੇ ਕਿ ਸਿਉਨੇ ਦੀਆਂ ਨੇ?
ਮਾਰ ਦੇ ਤੂੰ, ਮਾਰ ਦੇ ਤੂੰ, ਆਈ ਪੈਣਾ ਹੁਣ।
ਬੌਲੀਆਂ ਗੱਲਾਂ ਨਹੀਂ ਕਰਿਆ ਕਰਦੇ।
ਕੰਮ ਤਾਂ ਵਾਜੇ ਵਾਜੇ ਕੰਮ
ਉਹ ਬੰਦੇ ਯਾਰ ਹਾਂ,
ਤੂੰ ਦੱਸ ਕੀ ਉੱਥੇ ਝੋਲ ਫਰਿਆ ਕੇ ਆਇਆ ਤੀ ਸਿਉਨੇ ਦਾ?
ਹੋ ਗਈ।
ਫੜਾ ਪਰੇ ਹੁਣ ਸੌਦਾ
ਔਰ
ਉਹ ਮੈਂ ਤਾਂ ਨਹੀਂ ਚਾ
ਕਰਾ।
ਤਲੀ ਤੇ ਧਰੀ ਬਾਈ, ਤਲੀ ਤੇ ਧਰੀ ਪੈਸੇ, ਪੈਸੇ
ਤਲੀ ਤੇ ਧਰ ਦੂਗਾ, ਕੋਈ ਨਹੀਂ।
ਇਹ ਆ ਲਓ ਜੀ।
ਧਰੀ।
ਪੂਰੇ ਪੂਰੇ ਛੀ ਦੀ
ਕਹਿ ਦੇ, ਕਹਿ ਤੂੰ।
ਨਹੀਂ ਨਹੀਂ
ਉਹ ਨਹੀਂ ਯਾਰ
ਮਾੜੀ
ਨਹੀਂ ਨਹੀਂ, ਫੜ
ਬੰਦਾ
ਹੋਰ ਕਹਿ ਦੇ, ਮਾੜੀ ਜੀ ਕਹਿ ਦੇ।
ਬਾਬਾ, ਥੋੜਾ ਥੋੜਾ ਬਾਈ ਨੇ।
ਜਾਂ 6.5 ਦੀ।
6.5 ਦੀ। ਚੱਲ ਚੱਲ ਪਰੇ ਜਾ, ਲੈ ਜਾ ਯਾਰ,
ਬਸ।
ਬਸ 6.5 ਦੀ,
ਉਹ ਲੈ ਜਾ ਯਾਰ, ਕਰਤੀ
ਉਹ ਨਹੀਂ
6.5 ਦੀ।
ਓਏ ਪੰਚਾਇਤ ਦੀ ਜਵਾਨ ਹੋ ਜਾ ਪਰੇ ਓਏ।
ਬਾਪੂ ਦੀ ਮਾਂ ਪੰਚਾਇਤ, ਪੰਚਾਇਤ ਦੀ ਮੰਨੋ,
ਬੋਲਿਆ ਜਵਾਨ ਨਾ ਕੱਢੀ ਮੂੰਹ ਚੋਂ। ਕੱਢ ਮੁੰਡਾ 500 ਓਏ। ਵੱਡਾ ਖੋਲ ਮੋਬਾਈਲ ਜਾ ਤਾਂ ਪੈਸੇ ਪਾਉਣੇ ਪਾਲਾ।
ਪੰਚਾਇਤ ਦੀ ਮੰਨੋ। ਮੈਂ ਉੱਥੇ ਤੱਕ ਬਗੈਰ ਜਾਣਾ ਤੇ ਹੌਲੀ ਹੌਲੀ ਬ੍ਰੇਕ ਲਾ ਲੈ ਇਹਨੂੰ ਟਕਿਆਰੇ ਤੇ।
ਹੋਰ ਕੀ ਆ, ਹੋਰ ਕੀ ਆ।
ਪੰਗੇ ਪੰਗੇ ਤੇਰੇ ਅਸੀਂ ਵੀ ਲੈ ਲੈ ਸੌਦੇ, ਪਰ ਅਸੀਂ ਨਿਕਲ ਲੈਂਦੇ ਜਾਨਵਰ ਕੇ ਸਾਲੇ ਹੱਥ ਚ ਆ ਜੇ ਸੀ, ਫੇਰ ਨਹੀਂ ਭੱਜਣ ਦਿੰਦੇ, ਪਰ ਜੇ ਮਰਜ਼ੀ ਕਰ ਲੈ।
ਤੈਨੂੰ ਵੀ ਨਹੀਂ ਹਿੱਲਣ ਦੇਣਾ। ਉਹ ਠੀਕ ਫਿਰ ਆਇਆ,
ਹੂੰ।
ਥੋੜਾ ਕਰ ਕਰਾ ਕੇ
ਉਹ ਵੀ ਪੁੱਛਣਾ ਪੈ ਉਹ ਅਣਜਾਣ ਹੈ।
ਓਏ ਮੋਬਾਈਲ ਖੋਲ ਆ ਤਾਂ ਗੂਗਲ ਪੇ ਕਰਾ।
5-700 ਤੱਕ ਦਾ ਕਰ, ਕੋਈ ਨਾ ਨੂੰ ਮਿਲੇ ਤੇ ਨਾ ਲੱਗੇ।
ਨਹੀਂ ਧੱਕੇ ਨਹੀਂ ਲਾਉਂਦਾ, ਲੋਕ ਗਲਤ ਕਰਦੇ ਨੇ ਗੱਲਾਂ
ਓਏ
ਨਹੀਂ ਕਰਦੇ
ਕਮੈਂਟਾਂ 'ਚ।
6.75 ਯਾਰ, ਪੈਸੇ ਪਵਾ ਲੈ ਖਾਤੇ।
ਕੋਈ 500 ਰੁਪਏ ਨੂੰ ਕੋਈ ਨਹੀਂ ਹੁੰਦਾ ਵਾ, ਸੌਦਾ ਹੋਇਆ ਵਾ।
ਹਾਂ, ਉਹ ਤਾਂ ਦੇਣੀ ਸੀ ਆਪਾਂ ਨੇ, ਉੱਥੇ ਤੱਕ ਤਾਂ ਲੈ ਲੈਣੀ ਸੀ।
ਠੀਕ ਆ।
ਓਏ ਬੱਪੂ ਕਿੱਧਰ ਹੈ? ਓਏ ਬੱਪੂ
ਹੋਰ ਲੈਣੀ ਇੱਕ?
ਹੈਂ?
ਸਰੀ ਕੋਟ ਗਾਇ ਬਸ ਨਾ ਚਾਚੂ ਤਾਂ ਪਿੱਛੇ
ਕਿੱਧਰ ਗਿਆ?
ਇਹ ਤਾਂ ਬਹੁਤ ਲੱਗਦੇ ਆ ਫਿਰ।
ਰੁਕੇ ਫਿਰਦੇ ਆ, ਹੁਣ ਗੱਲਾਂ ਫੇਰ ਸੁਣਾਵਾਂਗੇ।
ਕਿੱਧਰ ਗਿਆ ਹੋ?
ਆਉਂਦਾ।
ਸਰੀਰ ਦਾ ਬਣਿਆ ਫਿਰਦਾ ਤੜਕੇ ਦਾ। ਓਏ ਆ ਜਾ ਹੁਣ।
ਆਪ ਕਰ ਦੇ।
ਕਿਹੜੀ
ਉਹ ਲੈਣਾ ਪੈਸੇ ਨਹੀਂ ਤੇ ਰਾਜੂ ਦੇ ਮੋਬਾਈਲ 'ਚ ਪਾਉਣ ਲੱਗਾ।
ਮੇਲੇ ਤਾਂ ਨੰਬਰ ਹੀ ਨਹੀਂ ਗਏ।
ਲਿਆ ਰੱਖਿਆ ਕਰ, ਗਏ ਪੜਾ ਦਿਆ ਕਰ, ਮੈਂ ਤੇ ਪੈ ਜਾਣ ਪੈਸੇ।
ਕਾਹਦੇ ਵਾਲਾ? ਮੈਨੂੰ ਤਾਂ ਮੋਬਾਈਲ ਨਹੀਂ ਚਲਾਉਣਾ ਆਉਂਦਾ, ਗੱਲਾਂ ਕਿਹੜੀਆਂ ਕਰਦਾ ਤੂੰ? ਸੁਣਨ ਵਾਲਾ ਮੈਂ ਤਾਂ ਦੱਬ ਕੇ।
ਭੋਲਾ ਬੰਦਾ ਤੂੰ।
ਉਹ ਕਿੱਧਰ ਗਿਆ?
ਓ ਇੱਧਰ ਗਿਆ ਮੋਬਾਈਲ ਵਾਲਾ ਨੰਬਰ।
ਉਹ ਭੱਜ ਕੇ ਤੇ ਪੈਸੇ ਲੈ ਕੇ ਸਾਈ ਜੀ ਮੁੜ ਕੇ
ਨਹੀਂ ਭਜਦਾ, ਪੱਟ ਲੈ ਜਾਂਗੇ ਅਸੀਂ।
ਨਹੀਂ ਨਾ, ਆਪਦੀ ਗੱਡੀ ਖੜੀ ਹੈ, ਆਪਦੀ ਗੱਡੀ ਖੜੀ ਹੈ ਲੈਣ ਤੇਰਾ ਐ ਨਹੀਂ ਹੁੰਦਾ।
ਤੇ ਭਾਜੇ ਪਰ ਪੱਟ ਸਾਨੂੰ 4500 ਪੱਕੀ ਆ। ਭੱਜ ਗਿਆ।
ਘਰ ਲਿਆ ਰਾਇ ਕਰਨ ਗਿਆ ਉਹ ਫੋਨ।
ਛੋਟੇ ਭਾਈ, ਉਹ ਤੇਰੀ ਲਿਖਾਈ ਤੇਰੇ ਨਾਲ, ਉਹਨਾਂ ਦੀ ਉਹਨਾਂ ਨਾਲ,
ਆਪਦਾ ਬਈ ਦੇ ਦੇ ਉਹਨੂੰ।
ਨਾ ਨਾ, ਕੋਈ ਨਹੀਂ ਬਈ।
ਜੋ ਮਾਨਤਾ ਨੇ ਬਸ।
ਆ ਜਾ ਉਧਰ।
ਬਸ ਤੈਨੂੰ ਚਾਹੀਏ।